ਕੀ ਨਾਮ ਆ?
ਸੁਖਵਿੰਦਰ ਸਿੰਘ ਭਾਜੀ ਮੇਰਾ ਨਾਮ।
ਭੁੱਲਾਰਾਈ 'ਚ ਜਿਹੜੀ ਲੜਾਈ ਹੋਈ ਆ, ਕਿਸ ਤਰ੍ਹਾਂ ਹੋਈ ਆ?
ਉਹ ਕੰਧ ਟੱਪ ਕੇ ਅੰਦਰ ਵੜੇ ਭਾਜੀ, ਮੈਂ ਅੰਦਰ ਬੈਠਾ ਸੀਗਾ, ਕੰਧ ਟੱਪ ਕੇ ਅੰਦਰ ਆ ਗਏ ਭਾਜੀ, ਚਾਰ ਜਣੇ ਸੀਗੇ, ਬਰੀਜਾ ਗੱਡੀ 'ਚ ਆਏ।
ਅੱਛਾ।
ਹਾਂਜੀ, ਗੱਡੀ ਮੇਲੀ ਦੀ ਗੱਡੀ ਆ।
ਕਦੋਂ ਆਏ ਇਹ?
ਸਵੇਰੇ ਜੀ, ਰਾਤੀ ਵੀ ਆਏ ਮੈਨੂੰ ਕੁੱਟਣ ਜੀ।
ਤੇ ਕਾਰਨ ਕੀ ਹੈ, ਕਾਹਤੇ ਕੁੱਟਣ ਆਉਂਦੇ ਤੁਹਾਨੂੰ?
ਮੇਰੀ ਵਾਈਫ ਆ, ਉਹਦੇ ਨਾਲ ਨਜਾਇਜ਼ ਸੰਬੰਧ ਆ ਜ਼ਹਿਰੀ ਨਾਲ ਜੀ।
ਅੱਛਾ।
6 ਸਾਲਾਂ ਤੋਂ। ਹਾਂਜੀ।
ਪਹਿਲਾਂ ਵੀ ਝਗੜਾ ਹੁੰਦਾ?
ਪਹਿਲਾਂ ਵੀ ਰੋਜ਼ ਹੁੰਦਾ ਜੀ। 2 ਕਰੋੜ 30 ਲੱਖ ਦਾ ਉਹਨੇ ਘਪਲਾ ਵੀ ਕੀਤਾ ਹੈ ਜੀ ਮੇਰੀ ਵਾਈਫ ਨੇ ਕਿਸੇ ਦੇ ਨਾਲ।
ਅੱਛਾ।
ਹਾਂਜੀ, ਉਹ ਪੈਸਾ ਟੱਪਦਾ, ਪੈਸਾ ਜਿੱਦਾਂ ਉਹਦੇ ਕੋਲ ਜ਼ਿਆਦਾ ਹੈ ਜੀ।
ਬੱਚੇ ਕਿੰਨੇ ਤੁਹਾਡੇ?
ਦੋ ਗੁੱਡੀਆਂ ਜੀ।
ਦੋ ਗੁੱਡੀਆਂ।
ਹਾਂਜੀ।
ਤੇ ਆਏ ਕਦੋਂ ਇਹ ਬੰਦੇ?
ਸਵੇਰੇ ਆਏ, ਰਾਤ ਨੂੰ, ਰਾਤੀ ਵੀ ਫੋਨ ਕਰਕੇ ਸੱਦਦੇ ਸੀ, ਬਾਹਰ ਆ, ਬਾਹਰ ਆ।
ਇਹ ਘਰ ਦੀ ਤੋੜ ਭੰਨ ਵੀ ਕੀਤੀ, ਕਿੱਦਾਂ?
ਘਰ ਦੀ ਭੰਨ ਤੋੜ ਕਰਕੇ ਕਿਚਨ ਦਾ ਸਮਾਨ ਸਾਰਾ ਭੰਨ ਗਿਆ, ਸਿਲੰਡਰ ਵੀ ਚੱਕ ਕੇ ਲੈ ਗਏ ਜੀ।
ਅੱਛਾ।
ਹਾਂਜੀ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਰਿਵਾਲਵਰ ਸੀ ਤੇ ਮੇਰੇ ਸਿਰ 'ਚ ਮਾਰਿਆ ਪੁੱਠੇ ਕਰਕੇ ਜੀ।
ਰਿਵਾਲਵਰ ਮਾਰਿਆ ਤੁਹਾਡੇ
ਹਾਂਜੀ, ਰਿਵਾਲਵਰ ਸੀਗਾ ਇੱਕ, ਪੁੱਠੇ ਕਰਕੇ ਮਾਰੇ ਮੇਰੇ ਸਿਰ 'ਚ ਜੀ।
ਤੇ
ਸਾਡੇ ਕਿਰਾਏਦਾਰ ਰਹਿੰਦੇ, ਉਹਨੇ ਛੁਡਾਇਆ, ਸਿੱਧਾ ਨਹੀਂ ਮਾਰਨ ਦਿੱਤਾ, ਉਹਨੇ ਫੜ ਲਿਆ ਫਿਰ ਉਹਨੂੰ।
ਇਹ ਮੌਕੇ ਤੇ ਪਿੰਡ ਇਕੱਠਾ ਹੋ ਗਿਆ ਸੀ?
ਸਾਰੇ ਪਿੰਡ ਦਾ ਇਕੱਠਾ, ਮਹੱਲਾ ਇਕੱਠਾ ਹੋ ਗਿਆ ਸਾਡਾ ਸਾਰਾ ਹੀ।
ਇਹ ਭੁੱਲਾਰਾਈ ਪਿੰਡ ਹੈ ਕਿ ਕਲੋਨੀ ਆ?
ਪਿੰਡ ਆ ਜੀ।
ਭੁੱਲਾਰਾਈ ਪਿੰਡ ਦੇ ਵਿੱਚ।
ਡਾਕਟਰ ਅੰਬੇਦਕਰ ਭਵਨ ਦੇ ਕੋਲ ਆ ਜੀ।
ਡਾਕਟਰ ਅੰਬੇਦਕਰ ਭਵਨ। ਹੁਣ ਕੀ ਮੰਗ ਕਰਦੇ ਆ?
ਚੌਥੀ ਵਾਰੀ ਮੈਨੂੰ ਕੁੱਟੇ, ਮੈਂ ਬਾਹਰ ਰਹਿੰਦਾ ਸੀ, ਬਾਹਰੋਂ ਆਇਆ ਜੀ।
ਕਿਹੜੇ ਦੇਸ਼ ਚੋਂ ਆਏ?
ਦੁਬਈ ਤੋਂ ਜੀ।
ਤੇ ਹੁਣ ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਹਾਂ ਵੀ ਮੇਰੀ ਘਰ ਵਾਲੀ ਦੇ ਨਜਾਇਜ਼ ਸੰਬੰਧ ਆ ਉਹਨਾਂ, ਰਾਤ ਨੂੰ ਚੱਲ ਜਾਂਦੀ, ਸਵੇਰ ਨੂੰ ਘਰ ਆ ਜਾਂਦੀ ਆ। ਚਿੱਟੇ ਦਾ ਕੰਮ ਕਰਦੀ ਆ ਜੀ। ਸਾਰੇ ਪਿੰਡ ਨੂੰ ਪਤਾ ਜੀ। ਹਾਂ, ਚਿੱਟਾ ਵੇਚਦੀ ਆ ਜੀ। ਕੁੜੀਆਂ ਵੀ ਮੇਰੇ, ਛੋਟੀ ਕੁੜੀ ਨਾਲ ਰਲੀ ਉਹਦੇ ਜੀ। ਹਾਂਜੀ, ਮੇਰੇ ਪੈਸੇ ਵੀ ਚੱਕ ਖੋਏ, ਉਹ ਪਾਸਪੋਰਟ ਵੀ ਮੇਰਾ ਖੋਹ ਲਿਆ ਉਹਨਾਂ ਨੇ, ਖੋਹਿਆ ਆ।
ਕਿਹਨੇ ਖੋਇਆ?
ਵਾਈਫ ਮੇਰੀ ਨੇ ਜੀ।
ਕਦੋਂ ਖੋਇਆ?
ਮੇਰੇ ਜਿੱਦਣ ਮੈਂ ਆਇਆ ਬਾਹਰੋਂ, ਉਸ ਤੋਂ 5 ਦਿਨਾਂ ਬਾਅਦ ਮੇਰੇ ਤੋਂ ਖੋਹ ਲਿਆ। ਮੇਰੇ ਫੋਨ 'ਚ ਫੋਟੋਆਂ ਵੀ ਖੋਹਣੇ ਦੀਆਂ ਜੀ। ਵੀਡੀਓ ਆ ਮੇਰੇ ਫੋਨ 'ਚ, ਫੋਨ ਵੀ ਮੇਰੇ ਖੋਹ ਕੇ ਲੈ ਗਏ ਜੀ। ਹਾਂਜੀ।
ਹੁਣ ਕੀ ਮੰਗ ਕੀ ਹੈ?
ਮੰਗ ਇਹੀ ਕਰਦਾ ਜੀ, ਇਨਸਾਫ ਕੀਤਾ ਜਾਵੇ ਬਸ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕੁਲਦੀਪ ਕੌਰ।
ਤੇ ਰਾਤ ਜਿਹੜਾ ਝਗੜਾ ਹੋਇਆ, ਤੁਹਾਡੇ ਪਤੀ ਦਾ ਆਰੋਪ ਆ ਕਿ ਗੱਡੀ ਦੇ ਵਿੱਚ ਕੁਝ ਬੰਦੇ ਆਏ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਨੇ ਆ ਕੇ ਕਿਚਨ ਦੇ ਵਿੱਚ ਭੰਨ ਤੋੜ ਕੀਤੀ ਤੇ ਮੇਰੇ ਰਿਵਾਲਵਰ ਦੇ ਨਾਲ ਬੱਟ ਮਾਰੀ ਆ, ਜਿਹਦੇ ਨਾਲ ਮੈਂ ਜ਼ਖਮੀ ਹੋ ਗਿਆ।
ਹਾਂਜੀ।
ਹੁਣ ਸਿਵਲ ਹਸਪੀਟਲ 'ਚ ਦਾਖਲ ਆ, ਕੀ ਕਹਿਣਾ ਚਾਹੁੰਦੇ ਆ?
ਭਾਜੀ, ਮੇਰਾ ਮੇਰੇ ਹਸਬੈਂਡ ਨਾਲ ਡਿਵੋਰਸ ਕੇਸ ਚੱਲਦਾ ਆ ਤੇ ਪਹਿਲਾਂ ਵੀ ਮੇਰੇ ਕੋਰਟ 'ਚ ਕੇਸ ਲੱਗੇ ਆ, ਹਨਾ। ਅਸੀਂ ਇਹਨੂੰ ਕੁਛ ਨਹੀਂ ਕਹਿ ਰਹੇ, ਨਾ ਮਾੜੀ ਨਾ ਚੰਗੀ, ਕੁਛ ਨਹੀਂ ਕਹਿੰਦੇ। ਤੇ ਅਸੀਂ ਜਾਣੀ ਕਿ ਇਸ ਘਰ ਦੇ ਵਿੱਚ ਵੀ ਨਹੀਂ ਰਾਤ ਨੂੰ ਰਹਿੰਦੇ ਹੈਗੇ। ਮੈਂ ਨਿਆਣੇ ਲੈ ਕੇ ਘਰੋਂ ਬਾਹਰ ਚਲ ਜਾਂਦੀ ਕਿ ਉਹ ਸ਼ਰਾਬਾਂ ਪੀ ਕੇ ਰਾਤ ਨੂੰ ਸਾਨੂੰ ਇਹ ਕੁੱਟਮਾਰ ਕਰਦਾ ਆ। ਤੇ ਅਸੀਂ ਬਾਹਰ ਰੈਂਟ ਤੇ ਲੈ ਕੇ ਰਹਿ ਰਹੇ ਆ ਕਿ ਮੇਰੇ ਨਿਆਣਿਆਂ ਦੇ ਪੇਪਰ ਆ, ਹਨਾ। ਇਹਨੇ ਕੀ ਕੀਤਾ, ਪੰਚਾਇਤ ਦੇ ਵਿੱਚ ਪਹਿਲਾਂ ਵੀ ਪੰਚਾਇਤ ਹੋਈ ਸੀ, ਨਿਬੜੀ ਸੀ। ਪੰਚਾਇਤ ਵਾਲਿਆਂ ਨੇ ਮੈਨੂੰ ਐਕਟਿਵਾ ਦੀ ਚਾਬੀ ਲੈ ਕੇ ਦੇ ਦਿੱਤੀ ਸੀਗੀ। ਚਾਬੀ ਲੈ ਕੇ ਦੇ ਦਿੱਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਚੱਲ ਇਹਦੇ ਕੋਲ ਮੋਟਰਸਾਈਕਲ, ਗੱਡੀ ਆ, ਇਹਦੇ ਕੋਲ ਸੀਗਾ ਤੇ ਮੈਂ ਐਕਟਿਵਾ ਤੇ ਬੱਚਿਆਂ ਨੂੰ ਸਕੂਲ ਟਿਊਸ਼ਨ ਛੱਡਣ ਜਾਂਦੀ ਸੀਗੀ।
ਤੇ ਇਸ ਬੰਦੇ ਨੇ ਕੱਲ ਮੇਰੇ ਕੋਲੋਂ ਐਕਟਿਵਾ ਦੀ ਖੋਹ ਲਈ ਆ। ਐਕਟਿਵਾ ਖੋਹ ਲਈ ਤੇ ਮੈਂ ਘਰੋਂ ਚਲ ਗਈ ਸੀਗੀ ਆਪਣੇ 6 ਵਜੇ ਦੇ ਕਰੀਬ ਬੱਚੇ ਲੈ ਕੇ, ਹਨਾ। ਤੇ ਇਹ ਰਾਤ ਨੂੰ ਫੋਨ ਕਰਕੇ ਸਾਨੂੰ ਗਾਲਾਂ ਕੱਢਣ ਲੱਗ ਪਿਆ, ਹਨਾ। ਰਾਤ ਨੂੰ ਫੋਨ ਕਰਕੇ ਸਾਨੂੰ ਗਾਲਾਂ ਕੱਢੀਆਂ ਤੇ ਸਵੇਰੇ ਸਾਨੂੰ ਫੋਨ ਕਰਕੇ ਫੇਰ ਗਾਲਾਂ ਕੱਢੀਆਂ। ਇਹ ਮੇਰੇ ਤੇ ਗਲਤ ਇਲਜ਼ਾਮ ਲਾਉਂਦਾ ਆ, ਠੀਕ ਹੈ, ਤੇਰੇ ਗਲਤ ਨਜਾਇਜ਼ ਸੰਬੰਧ ਆ, ਮੈਨੂੰ ਗਲਤ ਲਫ਼ਜ਼ ਬੋਲ ਰਿਹਾ ਹੈ। ਕਦੇ ਕਹਿੰਦਾ ਤੂੰ ਚਿੱਟਾ ਵੇਚਦੀ ਆ। ਮੈਂ ਤਾਂ ਕਹਿੰਦੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਵੀ ਗੱਲ ਆ, ਮੇਰੇ ਤੇ ਪੁਲਿਸ ਇਨਕੁਆਰੀ ਜਿੱਦਾਂ ਮਰਜ਼ੀ ਕਰੇ, ਮੈਨੂੰ ਕੋਈ ਸ਼ੱਕ ਨਹੀਂ।
ਉਹਨਾਂ ਦਾ ਕਹਿਣਾ ਕਿ ਜਿਹੜੇ ਬੰਦੇ ਰਾਤੀ ਬਰੀਜਾ ਦੇ ਵਿੱਚ ਆਏ ਆ, ਉਹਨਾਂ ਨੇ ਆਪ ਬੁਲਾਏ ਸੀ।
ਇਹਨੇ ਆਪ ਨਹੀਂ ਨਹੀਂ, ਇਹਨੇ ਭਾਜੀ ਉਹਨਾਂ ਨੂੰ ਆਪ ਫੋਨ ਕੀਤਾ ਆ, ਆਪ ਫੋਨ ਕਰਕੇ ਉਹਨਾਂ ਨੂੰ ਗੰਦਮੰਦ ਬਕਿਆ ਆ, ਆਪ ਫੋਨ ਕਰਕੇ ਉਹਨਾਂ ਨੂੰ ਇਹ ਸਾਦਾ ਸੀ।
ਤੇ ਮੇਰੇ ਨਾਲ ਕੁੱਟਮਾਰ ਕਰਵਾਈ।
ਤੁਸੀਂ ਬਕਾਇਦਾ ਉਹਦੇ ਫੋਨ ਦੇ ਵਿੱਚ ਟਾਈਮਿੰਗ, ਰਿਕਾਰਡਿੰਗ ਸਾਰਾ ਕੁਝ ਹੈਗਾ, ਸਾਰਾ ਕੁਝ ਤੁਸੀਂ ਦੇਖ ਸਕਦੇ ਆ। ਇਹ ਬੰਦਾ ਆਪ ਵੀ ਸਹੀ ਨਹੀਂ ਹੈਗਾ, ਇਹਦੇ ਕਈ ਕੁੜੀਆਂ ਨਾਲ ਨਜਾਇਜ਼ ਸੰਬੰਧ ਆ, ਮੇਰੇ ਕੋਲ ਬਕਾਇਦਾ ਪ੍ਰੂਫ ਵੀ ਹੈਗੇ ਆ। ਇਸ ਦੀਆਂ ਫੋਟੋਆਂ ਮੈਂ ਤੁਹਾਨੂੰ ਦਿਖਾਉਣੀ ਆ। ਇਹ ਮੇਰੇ ਬੱਚਿਆਂ ਨੂੰ ਵੀ ਬਹੁਤ ਗਲਤ ਬੋਲਦਾ ਹੈ, ਨਾ ਸਾਨੂੰ ਕੋਈ ਖਰਚਾ ਦਿੰਦਾ ਆ ਤੇ ਸਾਨੂੰ ਗਲਤ ਬਹੁਤ ਜ਼ਿਆਦਾ ਇਹ ਬੋਲਦਾ ਆ। ਇਹ ਜਿਹੜੇ ਸਮਾਨ ਆ, ਇਹ ਸਾਰਾ ਕੁਝ ਆਪ ਖਿਲਾਰ ਕੇ ਘਰ ਗਿਆ ਆ। ਆਹ ਦੇਖੋ ਇਸ ਦੇ ਨਜਾਇਜ਼ ਸੰਬੰਧ ਗਲਤ ਕੁੜੀਆਂ ਦੇ ਨਾਲ। ਆ ਅੱਗੇ ਵੀ ਫੋਟੋ ਹੋਰ ਵੀ ਦੇਖ ਲਓ ਤੁਸੀਂ।
ਫੋਟੋ ਕਿੱਥੇ ਦੀ ਹੈ?
ਇਹ ਫੋਟੋ ਇਹਦੇ ਫੋਨ ਦੇ ਵਿੱਚੋਂ ਅਸੀਂ ਕੱਢੀਆਂ ਆ। ਇਹ ਕਈ ਕੁੜੀਆਂ ਦੇ ਨਾਲ ਰਹਿੰਦਾ ਆ, ਇਹ ਘਰ ਵੀ ਕੁੜੀਆਂ ਬੁਲਾਉਂਦਾ ਹੁੰਦਾ ਸੀ। ਅਸੀਂ ਪਿਛਲੀ ਜਦੋਂ ਅੱਗੇ 2 ਸਾਲ ਪਹਿਲਾਂ ਵੀ ਆਇਆ ਤੇ ਇਹ ਅਸੀਂ ਕਿਸੇ ਦੇ ਘਰ 3 ਮਹੀਨੇ ਉਦੋਂ ਵੀ ਸੁੱਤੀਆਂ ਸੀਗੀਆਂ। ਉਦੋਂ ਵੀ ਇਹ ਘਰ ਕੁੜੀ ਲੈ ਕੇ ਆਉਂਦਾ ਸੀ ਤੇ ਰਾਤ ਨੂੰ ਅਸੀਂ ਗੱਡੀ ਦੇ ਵਿੱਚ ਕੁੜੀ ਨੂੰ ਛੱਡਣ ਜਾਂਦਾ ਇਹ ਦੇਖਿਆ।
ਹੁਣ ਕੀ ਮੰਗ ਕਰਦੇ?
ਮੰਗ ਮੇਰੀ ਸਿਰਫ ਇਹੀ ਆ, ਮੇਰੇ ਤਾਂ ਮੇਰੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਜਦ ਮੇਰਾ ਕੋਰਟ 'ਚ ਕੇਸ ਚੱਲਦਾ ਆ, ਇਹ ਸਾਨੂੰ ਮੈਂਟਲੀ ਟੌਰਚਰ ਨਾ ਕਰੇ। ਮੈਂ ਡਿਪਰੈਸ਼ਨ ਦੀ ਦਵਾਈ ਖਾਂਦੀ ਆ, ਡਿਪਰੈਸ਼ਨ ਦੀ ਮੈਂ ਮਰੀਜ਼ ਆ, ਮੇਰੀ ਦਵਾਈ ਚੱਲਦੀ ਆ ਗਾਂਧੀ ਹਸਪੀਟਲ ਡਾਕਟਰ ਇਸ਼ਟਰ ਦੇ ਕੋਲ। ਮੇਰੀ ਮੰਗ ਸਿਰਫ ਇਹੀ ਆ, ਮੈਨੂੰ ਮੈਂਟਲੀ ਅਪਸੈਟ ਨਾ ਕਰੇ, ਕਿਉਂਕਿ ਮੈਂ ਬਹੁਤ ਪਰੇਸ਼ਾਨ ਆ ਇਸ ਗੱਲਾਂ ਤੋਂ।
ਹਾਂਜੀ।
ਮੇਰਾ ਨਾਮ ਤਾਨੀਆ ਹੈ।
ਮੇਰਾ ਨਾਮ ਜਸਲੀਨ ਆ। ਸਾਨੂੰ ਹੈ ਨਾ ਡੈਡੀ ਮਤਲਬ ਰਾਤ ਨੂੰ ਕੁੱਟਦੇ ਆ, ਮੇਰੇ ਮੰਮਾ ਨੂੰ ਵੀ ਕੁੱਟਦੇ ਆ, ਕੁੱਟਮਾਰ ਕਰਦੇ ਆ ਤੇ ਮੰਮੀ ਦਾ ਕਾਫੀ ਵਾਰੀ ਗਲਾ ਵੀ ਘੁੱਟਿਆ ਆ ਤੇ ਸਾਨੂੰ ਇੱਕ ਵਾਰੀ ਰਾਤ ਨੂੰ, ਇੱਕ ਵਾਰ ਨਹੀਂ ਕਾਫੀ ਵਾਰੀ ਕੁੱਟ ਦਿੱਤਾ ਆ ਤੇ ਸਾਨੂੰ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੇ ਆ। ਸਿਆਲਾਂ ਦੇ ਵਿੱਚ ਨਾ ਸਾਡੇ ਪੈਰਾਂ 'ਚ ਚੱਪਲਾਂ ਹੁੰਦੀਆਂ, ਨਾ ਸਿਰ ਤੇ ਟੋਪੀ, ਕੁਛ ਨਹੀਂ ਹੁੰਦਾ ਹੈਗਾ ਤੇ ਸਾਨੂੰ ਬਾਹਰ ਕੱਢ ਦਿੰਦੇ ਆ ਕੁੱਟ ਕੇ ਤੇ ਕੋਈ ਕੁਛ ਨਹੀਂ ਕਹਿੰਦਾ ਹੈਗਾ ਉਦੋਂ। ਜਦੋਂ ਫਿਰ ਕੋਈ ਸਟੈਪ ਅਸੀਂ ਚੱਕਦੇ ਆ, ਫਿਰ ਸਾਰੇ ਇਕੱਠੇ ਹੁੰਦੇ, ਸਾਰੇ ਬੋਲਦੇ ਆ। ਮਤਲਬ ਇਹ ਆ ਕਿ ਵੂਮਨ ਦੇ ਕੋਈ ਸੁਣੀ ਨਹੀਂ ਜਾਂਦੀ ਹੈਗੀ ਕਿ ਔਰਤ ਕੀ ਬੋਲਦੀ ਆ, ਕੀ ਨਹੀਂ ਬੋਲਦੀ। ਜਦੋਂ ਔਰਤ ਦੇ ਕੁੱਟ ਪੈਂਦੀ ਆ, ਉਦੋਂ ਕੋਈ ਨਹੀਂ ਆਉਂਦਾ ਹੈਗਾ। ਜਦੋਂ ਬੰਦੇ ਦੇ ਕੁੱਟ ਪੈਂਦੀ ਆ, ਫਿਰ ਸਾਰੇ ਬੋਲਦੇ ਹਨਾ।
ਤੁਸੀਂ ਪੰਚਾਇਤ ਨੂੰ ਨਹੀਂ ਦੱਸਦੇ ਜਦੋਂ ਕੁੱਟਦਾ ਇਹ?
ਪੰਚਾਇਤ ਵੀ ਸਾਰੇ ਇੱਕੋ ਹੀ ਆ, ਬਸ ਸੁਣਦੀ ਉਹਦੀ ਆ, ਸਾਡੀ ਸੁਣਦੇ ਹੀ ਨਹੀਂ ਹੈਗਾ, ਕੋਈ ਨਹੀਂ ਸੁਣਦਾ ਪਿਆ ਹੈਗਾ ਸਾਡੀ। ਸਾਡੇ ਬੋਰਡ ਦੇ ਪੇਪਰ ਚੱਲਦੇ ਆ, ਅਸੀਂ ਰੈਂਟ ਤੇ ਕਿਰਾਏ ਤੇ ਉੱਥੇ ਰਹਿੰਦੇ ਆ ਸ਼ਹਿਰ।
ਕਿੱਥੇ ਰਹਿੰਦੇ?
ਅਸੀਂ ਸ਼ਹਿਰ ਰਹਿੰਦੇ ਆ ਕਿਰਾਏ ਤੇ, ਕਿਉਂਕਿ ਸਾਡੇ ਬੋਰਡ ਦੇ ਪੇਪਰ ਪੈਂਦੇ, ਇੱਥੇ ਸਾਤੋਂ ਪੜ੍ਹ ਨਹੀਂ ਹੁੰਦਾ ਹੈਗਾ। ਮੇਰੀ ਭੈਣ ਆ ਛੋਟੀ, ਇਹ ਹੈਗੀ 10th ਵਿੱਚ, ਮੈਂ ਹੈਗੀ ਆ ਪਲੱਸ 2 ਦੇ ਵਿੱਚ।
ਤੇ ਤਾਂ ਕਰਕੇ ਲਾਰਡ ਮਹਾਵੀਰਾ ਜੈਨ ਪਬਲਿਕ ਸਕੂਲ ਪੜ੍ਹਦੇ ਹਾਂ ਅਸੀਂ, ਬੋਰਡ ਦੇ ਸਾਡੀ ਕਲਾਸਿਸ ਚੱਲਦੀਆਂ ਤੇ ਸਾਨੂੰ ਪੜ੍ਹਨ ਨਹੀਂ ਦਿੰਦੇ।
ਐਕਟਿਵਾ ਲੈ ਲੈਂਦੇ ਆ, ਫਿਰ ਇਹਨੇ ਸ਼ਹਿਰ
ਮੈਂ ਕਿਹਾ ਕਿ ਐਕਟਿਵਾ ਚਾਹੀਦੀ ਸਾਨੂੰ, ਟਿਊਸ਼ਨ ਵਗੈਰਾ ਜਾਣਾ ਹੁੰਦਾ ਸਕੂਲ, ਉਹ ਵੀ ਨਹੀਂ ਦਿੰਦੇ ਹੈਗੇ। ਬੋਲਦੇ ਬਹੁਤ, ਕੁੱਟਮਾਰ ਬਹੁਤ ਕਰਦੇ ਆ। ਸਵੇਰੇ ਵੀ ਡੰਡਾ ਲੈ ਕੇ ਆ ਗਏ, ਮੰਮੀ ਦੇ ਮਾਰਨ ਲੱਗੇ ਸੀ।
ਮੇਰੇ ਪਹਿਲਾਂ ਮਾਰਨ
ਪਹਿਲਾਂ ਇਹਦੇ ਮਾਰਨ ਲੱਗੇ ਸੀਗੇ, ਫਿਰ ਅਸੀਂ ਬਚਾਇਆ। ਸਾਨੂੰ ਕੁੱਟਮਾਰ ਕੀਤੀ ਜਾਂਦੀ ਹੈ ਰੋਜ਼ ਰਾਤ ਨੂੰ, ਤਾਂ ਕਰਕੇ ਅਸੀਂ ਮਜਬੂਰੀ ਵਿੱਚ ਸ਼ਹਿਰ ਰਹਿੰਦੇ ਆ ਕਿਰਾਏ ਤੇ, ਕਿਉਂਕਿ ਸਾਨੂੰ ਰਾਤ ਨੂੰ ਕੁੱਟਮਾਰ ਕੀਤੀ ਜਾਂਦੀ ਆ।
ਕਹਿੰਦੇ ਕਿ ਘਰੋਂ ਨਿਕਲ ਜਾਓ, ਘਰੋਂ ਬਾਹਰ ਜਾਓ।
ਆਂਢ ਗੁਆਂਢ ਵੀ ਕਿੰਨਾ ਕੁ ਟਾਈਮ ਬਚਾਉਂਦੇ ਰਹੋਗੇ ਹਨਾ, ਅਗਲੇ ਵੀ ਆਪਣਾ ਘਰ ਵੀ ਅਗਲਿਆਂ ਨੂੰ ਦੇਖਣਾ ਹੁੰਦਾ ਆ, ਪਰ ਸਾਰਿਆਂ ਕੋਈ ਨਹੀਂ ਇੱਥੇ ਸਾਥ ਦਿੰਦਾ ਹੈ।